ਸੈਂਟਰ ਦੀ ਸਰਕਾਰਾਂ ਨੇ, ਪਾਰਟੀਆਂ ਨੇ, ਦਿੱਲੀ ਵਾਲਿਆਂ ਨੇ ਸੋਚਿਆ ਕਿ ਇਸ ਕੌਮ ਨੂੰ ਜਿਹਨੂੰ ਤਾਕਤ ਗੁਰੂ ਘਰਾਂ ਤੋਂ ਮਿਲਦੀ ਹੈ, ਇਹਨੂੰ ਖਤਮ ਕਰੀਏ ਤਾਂ ਹੀ ਖਤਮ ਹੋਊਗਾ ਜੇ ਗੁਰੂ ਘਰਾਂ ਉੱਤੇ ਅਸੀਂ ਕਬਜ਼ਾ ਕਰ ਲਈਏ। ਉਹਨਾਂ ਨੂੰ ਮੌਕਾ ਮਿਲ ਗਿਆ। ਤੁਸੀਂ ਆਪਾਂ ਸਾਰੇ ਲੋਕ ਉਹ ਪ੍ਰਚਾਰ ਦੇ ਗੱਲਾਂ ਚ ਆ ਗਏ, ਅਕਾਲੀ ਦਲ ਨੂੰ ਦੋਸ਼ੀ ਬਣਾਤਾ। ਜਿਹੜੀ ਕੰਮ ਦਾ ਅਕਾਲੀ ਦਲ ਨੂੰ ਕਹਿਣਾ, ਅਕਾਲੀ ਵਰਕਰਾਂ ਨੂੰ ਕਹਿਣਾ, ਅਕਾਲੀ ਲੀਡਰਸ਼ਿਪ ਨੂੰ ਕਹਿਣਾ ਕਿ ਤੁਸੀਂ ਬੇਅਦਬੀ ਕਰਾਈ ਹੈ। ਯਾਰ, ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਵਾਸਤੇ, ਗੁਰੂ ਘਰ ਦੀ ਰੱਖਿਆ ਵਾਸਤੇ ਬਣਿਆ। ਦਾ ਤੁਹਾਡਾ 70,000 ਤੱਕ ਬਚ ਗਿਆ। ਆ ਟਿਊਬਵੈੱਲ ਕਨੈਕਸ਼ਨ ਵੀ ਖੁੱਲੇ ਦੇਣ ਵਾਲਾ ਅਕਾਲੀ ਦਲ ਹੈ। ਆ ਪਿੰਡਾਂ ਵਿੱਚ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ, ਲਿੰਕ ਰੋਡਾਂ ਬਣਾਉਣ ਵਾਲਾ ਅਕਾਲੀ ਦਲ ਹੈ, ਨਹਿਰਾਂ ਕੱਢਣ ਵਾਲਾ ਅਕਾਲੀ ਦਲ ਹੈ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਸਾਰੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਣਾਉਣ ਵਾਲਾ ਅਕਾਲੀ ਦਲ ਹੈ। ਜਿੰਨੇ ਆ ਥਰਮਲ ਪਲਾਂਟ ਬਿਜਲੀ ਆਉਂਦੀ ਹੈ, ਸਾਰੇ ਥਰਮਲ ਪਲਾਂਟ ਜਿੰਨੇ ਪੰਜਾਬ 'ਚ ਸਾਰੇ ਅਕਾਲੀ ਦਲ ਨੇ ਬਣਾਏ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ ਹੈ। ਆ ਚੌੜੀਆਂ ਸੜਕਾਂ ਦੇਖੋ ਕਿਵੇਂ ਬਣਾਇਆ ਹੈ। ਪਿੰਡਾਂ ਵਿੱਚ ਤੁਸੀਂ ਦੇਖੋ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ, ਜੇ ਪਿੰਡ 'ਚ ਕੋਈ ਸਕੂਲ ਹੋਏ, ਧਰਮਸ਼ਾਲਾ ਹੋਏ, ਪਤਾ ਕਰੋ ਕਦੋਂ ਬਣਿਆ, ਉਦੋਂ ਹੀ ਬਣਿਆ ਹੋਣਾ ਜਦੋਂ ਅਕਾਲੀ ਦਲ ਦੀ ਸਰਕਾਰ ਹੈ। ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਹੀ ਸਹੂਲਤਾਂ ਦੇਣ ਵਾਲਾ, ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ। ਮੈਂ ਕਹਿੰਦਾ ਤੁਸੀਂ ਜ਼ੋਰ ਲਾ ਲਓ ਲਿਖਣ ਦੀ, ਲੱਭਣ ਦੀ, ਸੋਚਣ ਦੀ ਕਿ ਕਾਂਗਰਸ ਨੇ ਬਣਾਇਆ ਕੀ ਹੈ ਪੰਜਾਬ, ਤੁਹਾਨੂੰ ਦੱਸ ਨਹੀਂ ਸਕਦੇ। ਮੈਂ ਆਹ ਸਵਾਲ ਅਸੈਂਬਲੀ 'ਚ ਵੀ ਪੁੱਛਿਆ ਸੀ, ਸਾਡੀ ਬਹਿਸ ਚੱਲ ਪਈ। ਦੂਜੇ ਪਾਸੇ ਚੰਨੀ ਤੇ ਬੀਬੀ ਭੱਠਲ ਤੇ ਸਾਰੇ ਕਾਂਗਰਸੀ ਬੈਠੇ ਤੇ ਮੈਂ ਇਧਰਲੇ ਪਾਸੇ ਵੱਡੇ ਬਾਦਲ ਸਾਹਿਬ ਨਾਲ ਬੈਠੇ ਸੀ। ਮੇਰੀ ਟਾਈਮ ਹੈ ਬੋਲਣ ਦੀ, ਮੈਂ ਕਿਹਾ ਜੀ ਬੋਲਣ ਦਾ ਕੋਈ ਫਾਇਦਾ ਨਹੀਂ, ਮੈਂ ਤਾਂ ਇਕੱਲਾ ਸਵਾਲ ਹੀ ਪੰਜ ਪੁੱਛਣੇ ਆ। ਮੈਂ ਕਿਹਾ ਜੀ ਮੇਰਾ ਇੱਕ ਸਵਾਲ ਹੈ, ਚੰਨੀ ਸਾਹਿਬ ਤੁਸੀਂ ਸਾਰੇ ਲੀਡਰ ਹੋ, ਸਾਰੇ ਕਾਂਗਰਸੀ ਬੈਠੇ ਹੋ, ਮੈਨੂੰ ਪੰਜ ਚੀਜ਼ਾਂ ਦੱਸ ਦਿਓ ਜਿਹੜੀ 20 ਸਾਲ ਤੁਹਾਡਾ ਰਾਜ ਰਿਹਾ ਅਲੱਗ-ਅਲੱਗ ਮੁੱਖ ਮੰਤਰੀਆਂ ਥੱਲੇ, ਪੰਜ ਚੀਜ਼ਾਂ ਦੱਸ ਦਿਓ ਜਿਹੜੀ ਤੁਸੀਂ ਪੰਜਾਬ ਵਿੱਚ ਬਣਾਈਆਂ। ਕੋਈ ਪੰਜ ਚੀਜ਼ਾਂ, ਕੋਈ ਵੀ ਪੰਜ ਚੀਜ਼। ਇੱਕ ਦੂਜੇ ਨੂੰ ਪੁੱਛਣ ਲੱਗੇ, ਖੁਸਫੁਸ ਕਰਨ ਲੱਗੇ, ਯਾਰ ਦੱਸ ਕੀ ਬਣਿਆ, ਕਹਿੰਦਾ ਮੈਨੂੰ ਤਾਂ ਪਤਾ ਨਹੀਂ, ਤੂੰ ਦੱਸ। ਕਰਦੇ ਕਰਦੇ 1-2 ਮਿੰਟ ਲਈ ਮੈਂ ਕਿਹਾ ਛੱਡੋ, ਪੰਜ ਚਾਰ ਦੱਸ ਦਿਓ। ਫਿਰ ਇੱਕ ਦੂਜੇ ਨਾਲ ਖੁਸਫੁਸ ਕਰਨ ਲੱਗੇ ਇਕੱਲੇ, ਮੈਂ ਕਿਹਾ ਚਲੋ ਤਿੰਨ ਦੱਸ ਦਿਓ। ਤੁਸੀਂ ਸੁਣਿਆ ਸੀ, ਦੇਖਿਆ ਸੀ ਟੀਵੀ ਤੇ। ਅਖੀਰ 'ਚ ਮੈਂ ਹੱਥ ਜੋੜ ਕੇ ਕਹਿੰਦਾ ਇੱਕ ਹੀ ਦੱਸ ਦਿਓ ਗੁਰੂ। ਚੰਨੀ ਉੱਠ ਕੇ ਬੜਾ ਸ਼ੇਰ ਬਣਿਆ, ਹਾਂ ਜੀ ਸੜਕਾਂ ਤੇ ਪੈਚ ਲਾਏ ਆ। ਹੁਣ ਆਹ ਕੰਮ ਕੀਤਾ, ਬਹਾਦਰੀ ਹੈ ਜਿਹੜੇ। ਤੇ ਚੰਨੀ ਨਾਲੋਂ ਤੋਂ ਮਾੜੇ ਆ ਝਾੜੂ ਵਾਲੇ, ਹੁਣ ਟਰਾਂਸਫਾਰਮਰਾਂ ਤੇ ਵੀ ਉਦਘਾਟਨ ਕਰਨ ਲੱਗੇ। ਟਰਾਂਸਫਾਰਮਰ ਤਾਂ ਮਤਲਬ ਜਥੇਦਾਰ ਹੀ ਨਵਾਂ ਲਾ ਲੈ ਆਉਂਦਾ ਸੀ ਆਪਣੀ ਸਰਕਾਰ 'ਚ, ਹੈ ਇੰਨੀ ਪਾਵਰ ਤਾਂ ਜਥੇਦਾਰ ਕੋਲੇ ਸੀ, ਸਾਡੇ ਕੋਲੇ ਟਰਾਂਸਫਾਰਮਰ ਤੇ ਇਹ ਚੁਰੀਆਂ ਚੀਜ਼ਾਂ। ਆਹ ਤਾਂ ਹਾਲਾਤ ਹੈ ਯਾਰ, ਮੈਂ ਤੁਹਾਨੂੰ ਸਹੀ ਦੱਸਾਂ ਪਤਾ ਨਹੀਂ ਕੀ ਹੋਇਆ, ਆ 10 ਸਾਲ ਖਰਾਬ ਹੋ ਗਏ ਆਪਣੇ। ਜਿਸ ਸਪੀਡ ਨਾਲ ਆਪਣਾ ਕੰਮ ਚੱਲ ਪਿਆ ਸੀ, ਸੜਕਾਂ, ਸਕੂਲ, ਹਸਪਤਾਲ, ਪੜ੍ਹਿਆਂ, ਫੈਕਟਰੀਆਂ, ਸਾਰਾ ਕੇਰਾਂ ਹੀ ਬ੍ਰੇਕ ਲਾਤੇ।
ਤੇ ਆ 10 ਸਾਲ ਤਾਂ ਜਮਾਂ ਹੀ ਪਿੱਛੇ ਚਲੇ ਗਏ। ਇਸ ਕਰਕੇ ਫਿਰ ਤਾਂ ਜਮਾਂ ਹੀ ਕੰਮ ਖਰਾਬ ਹੋਊਗਾ। ਹੁਣ ਆਹ ਜਿਹੜਾ ਪਰਿਵਾਰ ਹੈ ਕੰਚਨਪ੍ਰੀਤ ਜੀ, ਆ ਧਰਮੀ ਫੌਜੀ ਪਰਿਵਾਰ ਹੈ। ਕਈ ਲੋਕਾਂ ਨੂੰ ਪਤਾ ਨਹੀਂ, ਆ ਉਹ ਪਰਿਵਾਰ ਹੈ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਆ ਫੌਜ ਸੀ ਇਹਨਾਂ ਦੇ ਬਜ਼ੁਰਗ, ਤੇ ਧਰਮ ਉਹਨਾਂ ਨੇ ਬਰਦਾਸ਼ਤ ਨਹੀਂ ਹੋਇਆ। ਜੋ ਉਹਨਾਂ ਕੋਲ ਰਫਲ ਸੀ, ਕੋਈ ਤੋਪ ਸੀ, ਜਿੰਨੇ ਸਿੰਘ ਸੀ, ਉਹ ਚੱਲ ਪਏ ਫੌਜ ਛੱਡ ਕੇ, ਕਹਿੰਦੇ ਅਸੀਂ ਗੁਰੂ ਘਰ ਦੀ ਆਪਣੀ ਰੱਖਿਆ ਕਰਾਂਗੇ। ਇਹਨਾਂ ਨੂੰ ਘੇਰੇ ਪੈ ਗਏ। ਆਹ ਤਾਂ ਚਲੋ ਲੋਕਾਂ ਨੇ ਕਿਹਾ ਥੋੜਾ 10 ਸਾਲ ਆਰਾਮ ਕਰ ਲਓ, ਥੋੜਾ ਆਰਾਮ ਰੂਮ ਹੋ ਗਿਆ। ਹੁਣ ਉਹ ਸੋਚੀ ਬੈਠਾ, ਇਹ ਜੇ ਗੱਦਾਰ ਜਾਂਦੇ ਆ, ਆਪਣੀ ਪਾਪ 'ਚ ਹੀ ਫਸ ਜਾਂਦੇ ਆ। ਉਹ ਸੋਚਦਾ ਸੀ ਖਤਮ ਹੋ ਗਈ ਹੈ, ਮੈਂ ਚਲੋ ਸਾਲ ਐਸ਼ ਕਰਾਂ, ਪੈਸੇ ਪੂਸੇ ਇਕੱਠੇ ਕਰਾਂ, ਅੱਗੇ ਜਿਪਸੀ ਜੁਪਸੀ ਲਵਾ ਕੇ ਪੂਰੀ ਟੌਰ ਟੱਪਾ ਕਰੂੰਗਾ। ਉਹਨੂੰ ਐ ਨਹੀਂ ਪਤਾ ਜਿਸ ਪਾਰਟੀ 'ਚੋਂ ਗਿਆ ਨਾ ਤੂੰ, ਲੋਕੀ ਨਫ਼ਰਤ ਕਰਦੇ ਹਨ ਪਾਰਟੀ ਨੂੰ। ਦੂਜੀ ਗੱਲ, ਆ ਜਿਹੜੀਆਂ ਜਿਪਸੀਆਂ ਨਾ, ਆ ਸਾਹਮਣੇ ਪੁਲਿਸ ਵਾਲੇ ਬੈਠੇ ਐ, ਆ ਇਕੱਲੇ ਜਿਹੜੇ ਕੁਰਸੀ 'ਤੇ ਬੈਠਾ ਹੁੰਦਾ ਉਹਦੇ ਹੀ ਕਰਦੇ ਆ। ਆ ਇੱਕ ਸਾਲ ਬਾਅਦ ਤੁਸੀਂ ਜੇ ਅਕਾਲੀ ਦਲ ਦੇ ਝੰਡਾ ਝੂਲਣ ਲਾਤਾ ਚੰਡੀਗੜ੍ਹ, ਆਹੀ ਜਿਹੜੇ ਜਿਪਸੀ ਦੇ ਅੱਗੇ ਪਿੱਛੇ ਆ, ਆਹੀ ਹਰਮੀਤ ਨੂੰ ਫੜ ਕੇ ਲਿਆਉਣਗੇ ਘਰੋਂ, ਛਿੱਤਰ ਮਾਰਦੇ ਥਾਣੇ 'ਚ ਲੈ ਕੇ ਜਾਣਗੇ। ਐਵੇਂ ਦਬਕਾ ਮਾਰੀ ਜਾਂਦਾ ਬੈਠਾ। ਆ ਐਸਐਸਪੀ ਪਹਿਲੇ ਮਤਲਬ ਸਾਰੇ ਤੇ ਪਰਚੇ ਦੇ ਤੇ, ਹੁਣ ਇੱਕ ਦੇਖੋ ਧੀਆਂ ਭੈਣਾਂ ਦੇ ਪਰਚੇ ਦੇਣੇ, ਬੀਬੀ ਦੇ, ਕੰਚਨਪ੍ਰੀਤ ਤੇ ਪਰਚਾ ਦੇਤਾ, ਸੋਚਦਾ ਕਿ ਇਹਨੂੰ ਡਰਾ ਲਾਂਗੇ, ਵਰਕਰਾਂ ਤੇ ਦੇਤਾ। ਉਹ ਅਕਾਲੀ ਦਲ ਵਾਸਤੇ ਤਾਂ ਪਰਚਾ ਤਾਂ ਘਿਓ ਵਾਂਗੂ ਲੱਗਦਾ ਹੈ। ਪੰਜ ਸੱਤ ਜਿਹਦੇ ਪਰਚੇ ਨਾ ਹੋਣ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ। ਪੰਜ ਸੱਤ ਤਾਂ ਮੇਰੇ ਤੇ ਹੋਏ ਪਏ ਐ, ਆਪਾਂ ਕਿਤੇ ਪਰਵਾਹ ਕੀਤੀ ਹੈ? ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਦੇਖਦਾ, ਮੈਂ ਕਿ ਆਪਣੇ ਬੰਦੇ ਨੂੰ ਕਿਹਾ ਹਿਸਾਬ ਰਹੀ ਜਿਹੜਾ ਕਿਹੜੇ ਪਰਚੇ ਕੋਈ ਤਰੀਕ ਤਰੂਕ ਜਾਣਾ ਦੱਸ ਦਿਆ ਕਰ, ਕੋਈ ਫਿਕਰ ਹੈ? ਵੱਡੇ ਬਾਦਲ ਸਾਹਿਬ 16 ਸਾਲ ਜੇਲ੍ਹ ਕੱਟੇ, ਤੁਹਾਡੇ ਬਜ਼ੁਰਗ ਬਹੁਤ ਹੋਣੇ ਜਿਹੜੇ ਬਾਪੂ ਬਾਦਲ ਨਾਲ ਅਕਾਲੀ ਦਲ ਨਾਲ ਜੇਲ੍ਹਾਂ 'ਚ ਗਏ। ਹੁਣ ਹਰਮੀਤ ਨੂੰ ਪਤਾ ਨਹੀਂ ਜੋ ਉਹਨੇ ਧੱਕੇਸ਼ਾਹੀ ਕਰਤੀ ਹੈ, ਆ ਲੱਭਣਾ ਨਹੀਂ ਲੋਕਾਂ ਨੇ, ਇਹਨੂੰ ਐ ਜਿਹਾ ਸਬਕ ਸਿਖਾਉਣਾ ਹੈ। ਮੈਂ ਤਾਂ ਐਸਐਸਪੀ ਨੂੰ ਕਹਿਤਾ ਸੀ, ਮੈਂ ਕਿਹਾ ਜੇ ਤੂੰ ਕਿਸੇ ਬੰਦੇ ਨੂੰ ਫੜਿਆ ਸਾਡੇ ਨੂੰ, ਜੇ ਪਰਚਾ ਕੀਤਾ, ਆ ਦਿੱਲੀ ਵਾਲੇ ਤਾਂ ਲੱਭਣੇ ਨਹੀਂ, ਤੈਨੂੰ ਭੱਜਣ ਨਹੀਂ ਦਿੰਦੇ।
ਦੇਖੋ, ਅਫਸਰਾਂ ਵਾਸਤੇ ਵੀ ਝੂਠੇ ਕੇਸ ਬਣਾਉਣੇ ਓਨਾ ਹੀ ਵੱਡਾ ਗੁਨਾਹ ਹੈ, ਓਨਾ ਹੀ ਵੱਡਾ ਗੁਨਾਹ ਹੈ। ਐ ਨਹੀਂ ਹੈ ਕਿ ਜੋ ਬੰਦਾ ਦੂਜਾ ਬੰਦਾ ਆਮ ਆਦਮੀ ਗੁਨਾਹ ਕਰਦਾ ਤਾਂ ਪੁਲਿਸ ਫੜ ਸਕਦੀ ਹੈ। ਆਹ ਭੁੱਲਰ ਜਿਹੜਾ ਡੀਆਈਜੀ ਹੈ, ਆਹ ਕੇਜਰੀਵਾਲ ਵਾਸਤੇ ਪੈਸਾ ਇਕੱਠਾ ਕਰਦਾ ਸੀ ਆਹ ਰੇਤੇ ਦਾ, ਡੀਆਈਜੀ ਭੁੱਲਰ। ਉਹ ਸੋਚਦਾ ਸੀ ਮੈਂ ਡੀਆਈਜੀ ਹਾਂ, ਮੈਂ ਦਫ਼ਤਰ 'ਚ ਬੈਠਾ, ਚੱਕ ਕੇ ਨਹੀਂ ਲੈ ਗਏ, ਐਂ ਹੀ ਚੱਕੇ ਜਾਣਗੇ ਸਾਰੇ। ਨਾਲੇ ਹੁਣ ਤਾਂ ਯਾਰ ਇੱਕ ਸਾਲ ਨਹੀਂ ਰਿਹਾ, 6 ਮਹੀਨੇ। ਤੁਸੀਂ ਪੁੱਛੋਗੇ 6, ਉਹ 6 ਮਹੀਨੇ ਤਾਂ ਸੌਂ ਕੇ ਟਪਾ ਦਿੰਦੇ ਆ ਤੁਸੀਂ। ਰਾਤ ਨੂੰ ਕਿਹੜਾ ਪਤਾ ਲੱਗਣਾ, ਅੱਖਾਂ ਮੀਚੀਆਂ ਤਾਂ ਸਵੇਰੇ ਆ ਗਈ। 6 ਮਹੀਨੇ ਹੋਰ ਰਹਿ ਗਏ, ਇਕੱਲੇ 6 ਮਹੀਨੇ ਦਿਨ ਦੇ ਰਹਿ ਗਏ ਆ। ਤੇ ਇਸ ਕਰਕੇ ਜੇ 10 ਸਾਲ ਆਪਾਂ ਟਪਾ ਲਏ, ਕੋਈ ਪਰਵਾਹ ਨਹੀਂ ਤੁਹਾਨੂੰ। ਕੋਈ ਕਿਸੇ ਬੀਬੀ ਨੂੰ ਕਿਹਾ ਮੈਂ, ਜਦੋਂ ਕੋਈ ਸਮੱਸਿਆ ਮੈਨੂੰ ਟੈਲੀਫੋਨ ਕਰ ਦਿਓ, ਮੈਂ ਆਪ ਪਹੁੰਚੂਗਾ। ਕੋਈ ਕਿਸੇ ਦੀ ਹਿੰਮਤ ਨਹੀਂ ਤੁਹਾਨੂੰ ਹੱਥ ਲਾ ਦੇ। ਇਸ ਕਰਕੇ ਤਕੜੇ ਹੋ ਕੇ ਲੱਗੀਏ, ਭਜਾਈਏ ਦਿੱਲੀ ਵਾਲਿਆਂ ਨੂੰ ਤੇ ਵਾਪਸ ਆਪਣੀ ਖੇਤਰੀ ਪਾਰਟੀ ਦਾ ਝੰਡਾ ਝੂਲੀਏ। ਦੱਸ ਦਈਏ, 11 ਤਰੀਕ ਨੂੰ ਮਾਝੇ ਨੇ ਫਿਰ ਤੋਂ ਪੰਨ ਦਾ ਝੰਡਾ ਝੂਲਣ ਲਾਤਾ ਹੈ। ਤੇ ਮੈਂ ਤੁਹਾਨੂੰ ਅੱਜ ਦੱਸਦਾ, ਤੁਸੀਂ 11 ਤਰੀਕ ਨੂੰ ਆ ਕਰ ਦਿਓ ਤੇ ਮੈਂ ਤੁਹਾਨੂੰ ਦੱਸਾਂ, ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਦਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਜੀ ਦਾ। ਪ੍ਰਧਾਨ ਸਾਹਿਬ ਜੀ, ਇੱਕ ਮੈਂ ਦੱਸਣਾ ਚਾਹੁੰਦਾ ਕਿ ਕੌਮ ਦੇ ਮਹਾਨ ਜਰਨੈਲ ਆ ਜਨਰਲ ਲਾਭ ਸਿੰਘ ਜੀ ਤੇ ਪਰਮਜੀਤ ਸਿੰਘ ਜੀ ਪੰਜਵੜ ਦਾ ਪਰਿਵਾਰ ਆਪਣੇ ਨਾਲ ਅਕਾਲੀ ਦਲ ਦੇ ਨਾਲ ਡਟ ਕੇ ਖੜਾ ਵਾ ਜੀ। ਅਕਾਲੀ ਦਲ ਦੀ ਸੇਵਾ ਕਰਦੇ, ਅਕਾਲੀ ਦਲ ਦੀ ਅੱਗੇ ਹੋ ਕੇ ਦੋਨੋਂ ਪਰਿਵਾਰ ਸਪੋਰਟ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।